ਤੁਹਾਡੇ ਚੋਂ ਕਈ ਨੇ ਗੁਰਦੁਆਰੇ ਗਏ, ਬਾਣੀ ਪੜ੍ਹੀ, ਸੇਵਾ ਕੀਤੀ, ਜੋੜੇ ਝਾੜੇ, ਕੌਲੇ ਮਾਂਜੇ ਤੇ ਘਰ ਆ ਗਏ। ਇੱਕ ਟਾਈਮ ਆਉਂਦਾ ਕਿ ਬੰਦਾ ਨਾ ਗੁਰਦੁਆਰੇ ਬੈਠੇ ਬੈਠੇ ਸੋਚਦਾ ਹੈ ਕਿ ਮੇਰੀ ਜ਼ਿੰਦਗੀ ਵਿੱਚ ਕੋਈ ਇਹੋ ਜਿਹਾ ਵੀ ਚਾਂਸ ਆਵੇ ਕਿ ਜਿਹੜੀ ਸੰਗਤ ਗੁਰਦੁਆਰੇ ਆਂਦੀ ਏ ਉਹਦੀ ਸਹੂਲਤ ਲਈ, ਉਹਦੀ ਸਹੂਲਤ ਲਈ ਮੇਰੇ ਕੋਲੋਂ ਵਾਹਿਗੁਰੂ ਕੋਈ ਸੇਵਾ ਲਵੇ। ਹੱਕ ਸਤਨਾਮ। ਕਈਆਂ ਨੂੰ ਬੜਾ ਚਾਅ ਆਉਂਦਾ ਜੀ ਕਿ ਗੁਰਦੁਆਰੇ ਜਿਹੜੀ ਸੰਗਤ ਆਂਦੀ ਹੈ ਨਾ, ਉਹਨੂੰ ਹੋਰ ਸਹੂਲਤ ਮਿਲੇ। ਸ਼ਹੀਦਾਂ ਤੇ ਕਦੀ ਨੋਟ ਕਰੋ ਕਿ ਕਈ ਸੱਜਣ ਖਾਲੀ ਲਿਫਾਫਾ ਵੰਡਦੇ ਹੁੰਦੇ, ਪ੍ਰਸ਼ਾਦ ਚੜਾਉਂਦੇ ਹੋ ਨਾ, ਉਸ ਤੋਂ ਅੱਗੇ ਇੱਕ ਸਰੀਰ ਲਿਫਾਫੇ ਵੰਡ ਰਿਹਾ ਹੁੰਦਾ ਹੈ। ਇਹ ਕੀ ਹੈ? ਸਹੂਲਤ। ਵੀ ਜਿਹਨੇ ਪ੍ਰਸ਼ਾਦ ਹੁਣ ਲਿਆ, ਜੇ ਉਹਨੇ ਜਪਜੀ ਸਾਹਿਬ ਦਾ ਪਾਠ ਕਰਨਾ, ਬਹਿ ਕੇ ਨਿਤਨੇਮ ਕਰਨਾ, ਸੁਖਮਨੀ ਸਾਹਿਬ ਪੜ੍ਹਨੀ ਹੈ, ਇਸੇ ਤਰ੍ਹਾਂ ਨੰਗਾ ਡੂਨਾ ਪਿਆ ਰਹੇਗਾ ਤੇ ਉਹ ਲਿਫਾਫੇ 'ਚ ਪਾ ਲਵੇ, ਜਿੱਥੇ ਮਰਜ਼ੀ ਸਹੂਲਤ ਨਾਲ ਪਰਸ 'ਚ ਰੱਖ ਲਏ, ਕਿਤੇ ਰੱਖ ਲਵੇ, ਗੱਡੀ 'ਚ ਰੱਖਣ ਵਿੱਚ ਸੌਖ, ਸਕੂਟਰ 'ਚ ਰੱਖਣ 'ਚ ਸੌਖ। ਧਿਆਨ ਦੇਣਾ, ਸੰਗਤ ਦੀ ਸਹੂਲਤ ਲਈ ਹੁਣ ਅੰਦਰ ਜਾਗ ਪਿਆ। ਆਖੋ ਸਤਨਾਮ। ਦਰਬਾਰ ਸਾਹਿਬ ਵੀ ਕਈ ਵਾਰੀ ਸਰੀਰ ਆਈਦਾ ਨਾ, ਹੁਣ ਫੇਰ ਬਖਸ਼ਿਸ਼ ਸ਼ੁਰੂ ਹੋ ਗਈ ਸਰੋਪਾਓ ਦੀ, ਕੁਝ ਚਿਰ ਵਾਸਤੇ ਬੰਦ ਕਰਤਾ ਸੀ ਅੰਦਰ। ਉਦੋਂ ਦੀ ਗੱਲ ਹੈ ਜਦੋਂ ਅੰਦਰੋਂ ਸਰੋਪਾਓ ਮਿਲਦਾ ਸੀ। ਇੱਕ ਦਿਨ ਦਾਸ ਨੇ ਦੇਗ ਕਰਾਈ, ਥੋੜੀ ਜਿਹੀ ਮਾਇਆ ਉਹਦੇ ਦਿੱਤੇ ਚੋਂ ਭੇਟ ਕੀਤੀ, ਤੇ ਇੱਕ ਹੱਥ 'ਚ ਸਰੋਪਾਓ, ਇੱਕ ਹੱਥ 'ਚ ਕੜਾਹ ਪ੍ਰਸ਼ਾਦ। ਜਦੋਂ ਮੈਂ ਉਹ ਦਰਬਾਰ ਸਾਹਿਬ ਦੇ ਅੰਦਰੋਂ ਬਾਹਰ ਆਇਆ, ਜਿੱਥੇ ਹਰ ਕੀ ਪੌੜੀ ਤੋਂ ਜਲ ਲੈਂਦੇ ਨੇ, ਤੇ ਅਜੇ ਫੱਟਿਆਂ ਦੇ ਉੱਤੇ ਉਤਰਿਆ ਨਹੀਂ, ਅਜੇ ਉਰੇ ਹੀ ਆ, ਤੇ ਇੱਕ ਗੁਰਮੁਖ ਨੇ ਨਾ ਆਉਂ ਬਾਂਹ ਨਾਲ ਰੋਕ ਕੇ ਤੇ ਇੱਕ ਲਿਫਾਫਾ ਮੈਨੂੰ ਦਿੱਤਾ। ਜਦੋਂ ਲਿਫਾਫਾ ਦਿੱਤਾ ਤੇ ਦੇ ਕੇ ਤੇ ਫਿਰ ਇੱਕ ਉਹਨੇ ਦੂਜੇ ਬੈਗ ਚੋਂ ਨਾ ਥੋੜਾ ਜਿਹਾ ਵੱਡਾ ਲਿਫਾਫਾ ਕੱਢਿਆ ਤੇ ਮੈਨੂੰ ਪੂਰੇ ਪਿਆਰ ਨਾਲ ਕਹਿੰਦਾ, ਕਹਿੰਦਾ ਜੀ ਸਰੋਪਾਓ ਇਹਦੇ ਚ ਪਾ ਲਓ ਤੇ ਪ੍ਰਸ਼ਾਦ ਇਹਦੇ ਚ ਪਾ ਲਓ। ਆਖੋ ਸਤਨਾਮ। ਜਦੋਂ ਮੈਂ ਸਰੋਪਾਓ ਵੱਡੇ ਲਿਫਾਫੇ 'ਚ ਪਾ ਲਿਆ, ਪ੍ਰਸ਼ਾਦ ਉਹਦੇ 'ਚ, ਇੱਕੋ ਉਂਗਲ ਤੇ ਦੋਵੇਂ ਲਿਫਾਫੇ ਟੰਗ ਲਏ, ਤੇ ਮੇਰੇ ਅੰਦਰੋਂ ਇੱਕ ਜਿਵੇਂ ਨਾ ਮੈਂ ਕਿਹਾ ਵੀ ਕਿਤੇ ਤੇ ਦੋਵੇਂ ਚੀਜ਼ਾਂ ਫੜਨੀਆਂ ਔਖੀਆਂ ਸੀ, ਵੀ ਅੰਮ੍ਰਿਤ ਵੀ ਲੈਣਾ, ਚੂਲਾ ਬਹਿਣਾ ਵੀ ਹੈ ਜੇ ਕੁਝ ਚਿਰ, ਤੇ ਕਿਤੇ ਇੱਕੋ ਉਂਗਲ ਤੇ ਦੋਵੇਂ ਚੀਜ਼ਾਂ। ਭਾਵ ਜਿਹੜਾ ਕਰ ਰਿਹਾ ਆਪਣੇ ਦਸਵੰਧ ਚੋਂ ਸਮਾਂ ਵੀ ਕੱਢ ਰਿਹਾ ਤੇ ਮਾਇਆ ਵੀ ਖਰਚ ਕਰ ਰਿਹਾ, ਅੰਦਰ ਕੀ ਜਾਗ ਪਿਆ ਕਿ ਕੇਵਲ ਮੈਂ ਗੁਰਦੁਆਰੇ ਜਾਣਾ ਨਹੀਂ, ਜਾ ਕੇ ਸੋਚਦਾ ਕਿ ਕਿਹੜਾ ਕੰਮ ਜਿਹਦੇ ਨਾਲ ਸੰਗਤ ਨੂੰ ਸਹੂਲਤ ਮਿਲੇ, ਇਹ ਵੀ ਕੁਰਬਾਨੀ ਜੇ। ਹੱਕ ਸਤਨਾਮ। ਕੋਈ ਵੀ ਕਿਸੇ ਤਰ੍ਹਾਂ ਦੀ, ਕੇਵਲ ਇਹ ਨਹੀਂ।
ਤੁਹਾਨੂੰ ਯਾਦ ਹੋਏਗਾ ਵੀ ਹੁਣ ਜਦੋਂ ਅੱਤ ਦੀ ਗਰਮੀਆਂ ਦੇ ਦਿਨ ਆਉਂਦੇ ਨੇ, ਜੇ ਬਾਬੇ ਟੱਲ ਵੱਲੋਂ ਆਓ ਤੇ ਕੌਲਸਰ ਪੈਰ ਸੜਦੇ ਨੇ ਉੱਪਰ ਕਰਮਾ। ਆਖੋ ਸਤਨਾਮ, ਪੈਰ ਸੜਦੇ। ਉਹ ਜਿਹੜੇ ਸੱਜਣਾ ਨੇ ਨਾ ਟਾਟ ਵਿਛਾਇਆ ਹੁੰਦਾ ਹੈ ਨਾ ਟਾਟ, ਤੇ ਕਈ ਵਾਰੀ ਉੱਤੇ ਤਰੌਂਕਾ ਦਿੱਤਾ ਹੁੰਦਾ ਵੀ ਚਲੋ ਤਰੌਂਕੇ ਨਾਲ ਵੀ ਜਿਹੜੀ ਘੰਟਾ ਡੇਢ ਦੋ ਘੰਟੇ ਬਾਅਦ ਟਾਟ ਸੁੱਕੇਗਾ, ਵੀ ਜਿਹੜਾ ਉੱਥੋਂ ਆਵੇ ਉਹਦੇ ਟਾਟ ਦੇ ਉੱਤੇ ਪੈਰ ਨਾ ਸੜਨ ਤੇ ਟਾਟ ਵੀ ਗਰਮ ਹੋ ਜੇ ਤੇ ਥੋੜਾ ਥੋੜਾ ਦੋ ਘੰਟੇ ਤੱਕ ਜਿਹੜਾ ਵੀ ਲੰਘੇਗਾ ਉਹਨੂੰ ਸਹੂਲਤ ਮਿਲੇ। ਆਖੋ ਸਤਨਾਮ। ਔਰ ਤੁਹਾਡੇ ਚੋਂ ਐਸ ਕੁਰਬਾਨੀ ਵਾਲੇ ਇਹੋ ਜਿਹੇ ਕਈ ਪਿਆਰ ਵਾਲ ਬੈਠੇ ਆ ਕਿ ਜਿਹੜੇ ਸ਼ਹੀਦਾਂ ਜਾ ਕੇ ਦਰਬਾਰ ਸਾਹਿਬ ਸੋਚਦੇ ਰਹਿੰਦੇ ਨੇ ਅੱਧਾ ਅੱਧਾ ਘੰਟਾ, ਵਾਹਿਗੁਰੂ ਮੈਂ ਸੰਗਤ ਦੇ ਕਿਹੜੇ ਕੰਮ ਆ ਜਾਵਾਂ, ਸੰਗਤ ਦੀ ਕਿਹੜੀ ਸਹੂਲਤ ਦੇ ਗਰੀਬ ਨਵਾਜ਼ ਸੱਚੇ ਪਾਤਸ਼ਾਹ ਮੇਰੀ ਗਰੀਬ ਦੀ ਹਾਜ਼ਰੀ ਲੱਗ ਜਾਵੇ। ਆਖੋ ਸਤਨਾਮ, ਹਾਜ਼ਰੀ ਲੱਗ ਜਾਵੇ। ਅਜੇ ਅੰਮ੍ਰਿਤਸਰ ਇਹ ਚੀਜ਼ ਨਹੀਂ ਆਈ। ਦਾਸ ਨੇ ਦਿੱਲੀ ਵੇਖੀ ਤੇ ਬਾਹਰਲੇ ਮੁਲਕਾਂ 'ਚ ਵੇਖੀ ਹੈ ਵੀ ਜਦੋਂ ਅਸੀਂ ਕੜਾਹ ਪ੍ਰਸ਼ਾਦ ਲੈਂਦੇ ਹਾਂ ਤੇ ਦਿੱਲੀ 'ਚ ਕਈ ਸੱਜਣਾ ਨੇ ਉਹ ਚੀਜ਼ ਚੜਾਈ ਹੈ ਵੀ ਉਹਨੂੰ ਬਿਜਲੀ ਲਾ ਦਿੰਦੇ ਨੇ, ਵਿੱਚ ਪਾਣੀ ਨਾ ਉਬਲਦਾ ਰਹਿੰਦਾ, ਉਹਦੇ ਵਿੱਚ ਬਰਤਨ ਹੁੰਦਾ ਤੇ ਉਹਦੇ 'ਚ ਕੜਾਹ ਪ੍ਰਸ਼ਾਦ ਹੁੰਦਾ, ਉਹ ਜਿਹੜਾ ਲੈਂਦਾ ਨਾ ਉਹਨੂੰ ਗਰਮ ਗਰਮ ਕੜਾਹ ਪ੍ਰਸ਼ਾਦ ਮਿਲਦਾ। ਆਖੋ ਸਤਨਾਮ। ਕਈ ਵਾਰੀ ਪ੍ਰਸ਼ਾਦ ਅੰਮ੍ਰਿਤਸਰ ਕਿਸੇ ਗੁਰਦੁਆਰੇ ਤੋਂ ਲਓ ਤੇ ਕਈ ਵਾਰੀ ਠੰਡਾ ਹੁੰਦਾ, ਉੱਥੇ ਵੀ ਆ ਗਈ, ਹੁਣ ਕਿਰਪਾ ਹੋ ਗਈ। ਕਹਿਣ ਤੋਂ ਭਾਵ ਜਿਹਨੂੰ ਇਹ ਚਾਅ ਚੜ੍ਹਦਾ, ਜਿਹਦੇ ਅੰਦਰ ਇਹ ਉਮੰਗ ਆਂਦੀ ਏ, ਜਿਹੜਾ ਲਵੇ ਉਹ ਫਿਰ ਕੀ ਹੁੰਦਾ ਸੀ ਕਈ ਵਾਰੀ ਬਈ ਕਈ ਫਿਰ ਨਿਸ਼ਾਨ ਸਾਹਿਬ ਤੇ ਰੱਖ ਦਿੰਦੇ, ਕੋਈ ਕਿੱਥੇ ਰੱਖ ਦਿੰਦੇ, ਉਹ ਕਿੱਥੇ ਵੀ, ਵੀ ਜਿਹੜਾ ਲਵੇ ਤੇ ਉਸ ਵੇਲੇ ਜਦੋਂ ਗਰਮ ਗਰਮ ਰਸਨਾ ਵਿੱਚ ਪਾਉਂਦਾ ਤੇ ਜਿਵੇਂ ਇੱਕ ਅਸੀਸ ਰੰਗਿਆ ਹੋਇਆਂ ਨੂੰ ਫਿਰ ਹਰ ਵੇਲੇ ਚਾਅ ਚੜ੍ਹਦਾ ਹੈ ਕਿ ਸਤਿਗੁਰੂ ਜੋ ਸੰਗਤਾਂ ਇੱਥੇ ਆਉਂਦੀਆਂ ਨੇ ਉਹਨਾਂ ਦੀ ਸਹੂਲਤ ਲਈ ਮੇਰਾ ਪੋਟਾ ਪੋਟਾ ਵੀ ਲੱਗ ਜਾਵੇ। ਆਖੋ ਸਤਨਾਮ। ਦਾਸ ਦੱਸ ਨਹੀਂ ਸਕਦਾ, ਇਹ ਵੀ ਕੁਰਬਾਨੀ ਜੇ। ਤੇ ਅੱਜ ਵੀ ਸਾਬੋ ਕੀ ਤਲਵੰਡੀ ਜਾਓ ਤੇ ਥੋੜੀ ਪਾਣੀ ਦੀ ਕਿੱਲਤ ਸੀ ਤੇ ਬਾਬਾ ਦੀਪ ਸਿੰਘ ਨੇ ਸੰਗਤ ਦੀ ਸਹੂਲਤ ਲਈ ਆਪ ਕਹਿੰਦੇ ਕਹੀ ਲੈ ਕੇ ਤੇ ਖੂਹ ਪੁੱਟਦੇ ਰਹੇ। ਆਖੋ ਸਤਨਾਮ। ਅੱਜ ਉਹ ਖੂਹ ਦਾ ਨਾਂ ਹੈ ਬਾਬਾ ਦੀਪ ਸਿੰਘ ਦਾ ਖੂਹ, ਠੰਡਾ ਮਿੱਠਾ ਜਲ। ਤੇ ਕੀ ਸੀ? ਸੰਗਤ ਦੀ ਸਹੂਲਤ ਦੀ ਕੁਰਬਾਨੀ। ਤੇ ਉਹਦੇ ਕੀ ਹੈ, ਪਾਣੀ ਨਹੀਂ ਨਾ ਸੀ ਕੋਈ ਨਹੀਂ, ਸੰਗਤ ਦੀ ਸਹੂਲਤ ਲਈ ਕੁਰਬਾਨੀ।